ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਦੋਸਤੋ? ਬਲੌਗ ਨੰਬਰ ਪਹਿਲਾ, ਯਾਤਰਾ ਸ਼੍ਰੀ ਬਿਭੋਰ ਸਾਹਿਬ ਅਤੇ ਕੇਸਗੜ੍ਹ ਸਾਹਿਬ, ਨੰਗਲ ਅਤੇ ਅਨੰਦਪੁਰ ਸਾਹਿਬ। ਤੁਹਾਨੂੰ ਆਪਣਾ ਐਕਸਪੀਰੀਅੰਸ ਸਾਂਝਾ ਕਰਾਵਾਂਗੇ ਇਸ ਬਲੌਗ ਦੇ ਰਾਹੀਂ। ਅਸੀਂ ਜਾ ਰਹੇ ਹਾਂ ਮੋਡੀਫਾਈ ਮੋਟਰਸਾਈਕਲਾਂ ਦੇ ਉੱਤੇ। ਮੈਂ ਆਪਣੇ ਦੋਸਤ ਨੂੰ ਉਡੀਕਦਾ ਹੋਇਆ, ਚਲੋ ਦੇਖਦੇ ਦੇਖਦੇ ਸਾਡਾ ਦੋਸਤ ਵੀ ਇੱਥੇ ਪਹੁੰਚ ਚੁੱਕਾ ਹੈ। ਅਸੀਂ ਦੋਨੋਂ ਜਾਣੇ ਹੋਰ ਜਿਹੜੇ ਮੁੰਡੇ ਸਾਡੇ ਨਾਲ ਤਿਆਰ ਹੋਏ ਸੀ ਜਾਣ ਨੂੰ, ਆਪਾਂ ਉਹਨਾਂ ਨੂੰ ਦਿੱਤੀ ਗਈ ਲੋਕੇਸ਼ਨ 'ਤੇ ਉਹਨਾਂ ਨੂੰ ਦੇਖਣ ਚੱਲੇ ਹਾਂ। ਅਤੇ ਫੋਨ ਆ ਰਹੇ ਸੀ ਵਾਰ ਵਾਰ ਉਹਨਾਂ ਦੇ। ਅਤੇ ਰਸਤੇ ਵਿੱਚ ਜਾਂਦੇ ਜਾਂਦੇ ਸਾਡੇ ਗੁਰਦੁਆਰਾ ਇੱਕ ਪੈਂਦਾ ਹੈ, ਗੁਰਦੁਆਰਾ ਟਾਹਲੀ ਸਾਹਿਬ, ਗੜ੍ਹਸ਼ੰਕਰ ਰੋਡ, ਨਵਾਂਸ਼ਹਿਰ। ਅਸੀਂ ਉੱਥੇ ਅਰਦਾਸ ਬੇਨਤੀ ਕੀਤੀ ਕਿ ਸਾਡਾ ਸਫ਼ਰ ਸਹੀ ਰਹੇ। ਅਤੇ ਆਹ ਲਓ ਜੀ, ਇੱਕ, ਦੋ, ਤਿੰਨ, ਚਾਰ ਜਣੇ ਹੋ ਗਏ ਆਪਾਂ। ਅਤੇ ਹੋਰ ਵੀ ਮੁੰਡੇ ਕਈ ਆ ਰਹੇ ਸੀ। ਅਤੇ ਦੇਖਦੇ ਦੇਖਦੇ ਦੋ ਹੋਰ ਆ ਗਏ। ਲਓ ਜੀ, ਇਹ ਆ ਚੱਕੋ ਜੀ ਗ੍ਰੈਂਡ ਐਂਟਰੀ। ਦੋ ਮੁੰਡੇ ਹੋਰ, ਸਾਡੇ ਕੋਲ ਤਿੰਨ ਮੋਟਰਸਾਈਕਲ ਹੋ ਚੁੱਕੇ ਸੀ। ਅਸੀਂ ਜਾ ਰਹੇ ਹਾਂ ਹੋਰ ਦੋਸਤਾਂ ਨੂੰ ਨਾਲ ਲੈਣ। ਉਹ ਅੱਗੇ ਖੜ੍ਹੇ ਸੀ ਪੈਟਰੋਲ ਪੰਪ 'ਤੇ, ਤੇਲ ਤੂਲ ਪਵਾ ਰਹੇ ਸੀ। ਅਤੇ ਲਓ ਜੀ, ਸੱਤ ਮੋਟਰਸਾਈਕਲ ਸਾਡੇ ਹੋ ਚੁੱਕੇ ਆ, ਸੱਤ ਮੋਟਰਸਾਈਕਲ ਸਾਡੇ ਹੋ ਚੁੱਕੇ ਆ। ਅਤੇ ਅਸੀਂ ਇੱਥੇ ਵੀਡੀਓ ਵੀਡੀਓ ਸ਼ੂਟ ਕਰਦੇ ਰਹੇ। ਅਤੇ ਹੁਣ ਫਿਰ ਸਾਡੀ ਵਾਰੀ ਸੀ, ਆਪਾਂ ਵੀ ਤੇਲ ਪਾਉਣ ਰੁਕੇ ਅਤੇ ਅਸੀਂ ਤੇਲ ਪਾਇਆ ਅਤੇ ਸੱਤ ਮੋਟਰਸਾਈਕਲ ਸਾਡੇ ਅੱਠ ਮੋਟਰਸਾਈਕਲ ਹੋ ਗਏ ਸੀ। ਅਤੇ ਬਾਕੀ ਚਾਰ ਮੋਟਰਸਾਈਕਲ ਸਾਡੇ ਅੱਗੇ ਖੜ੍ਹੇ ਸੀਗੇ, ਪਹਿਲੇ ਚੱਲ ਗਏ ਸੀ ਉਹ ਮੁੰਡੇ। ਅਤੇ ਸਾਡੇ ਆਹ ਚੱਕੋ ਜੀ, ਅਸੀਂ ਜਾ ਰਹੇ ਹਾਂ ਰਾਤ ਨੂੰ, ਹਨੇਰੇ ਹੋਏ ਸੀ। ਸਾਡੇ ਮੋਟਰਸਾਈਕਲ ਦੀਆਂ ਲਾਈਟਾਂ ਲੱਗੀਆਂ ਸੀ, ਪਰ ਅਸੀਂ ਸਭ ਤੋਂ ਪਿੱਛੇ ਸੀ, ਬਾਕੀਆਂ ਦੇ ਮੋਟਰਸਾਈਕਲ ਦੀ ਕਿਸੇ ਦੀ ਲਾਈਟ ਨਹੀਂ ਸੀ ਅਤੇ ਉਹ ਸਭ ਤੋਂ ਮੂਹਰੇ ਸੀ। ਆਹ ਹੋਰਨਾਂ ਦੀ ਆਵਾਜ਼ ਸੁਣੋ। ਲੱਗਦੇ ਆ ਨਾ ਫਿਰ ਜਾਂਦੇ ਸ਼ੁਕਰੇ ਸਿੰਘ। ਆ ਲਓ ਜੀ, ਅਸੀਂ ਇੱਥੇ ਫਿਰ ਨੰਗਲ ਪਹੁੰਚ ਚੁੱਕੇ ਸੀ। ਅਤੇ ਆਹ ਦੇਖੋ ਜੀ ਨੰਗਲ, ਆਪਾਂ ਮੋਟਰਸਾਈਕਲ ਆਪਣੇ ਟਿਕਾ ਟਿਕਾ ਕੇ ਲਾਤੇ ਸੀ ਪਹਿਲੇ ਹੀ ਸਾਰਿਆਂ ਨੇ। ਅਤੇ ਸਾਡੇ ਕੋਲ ਹੋ ਗਏ ਸੀ ਟੋਟਲ 12 ਜਾਂ 13 ਮੋਟਰਸਾਈਕਲ ਹੋ ਗਏ ਸੀਗੇ। 10 ਵਿੱਚੋਂ ਮੋਡੀਫਾਈ ਤਾਂ ਪੱਕੇ ਸੀਗੇ, 10 ਜਣੇ ਨੇ ਮੋਟੇ ਟਾਇਰ ਪਾਏ ਸੀ। ਆਹ ਚੱਕੋ ਜੀ, ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਬਿਭੋਰ ਸਾਹਿਬ ਨੰਗਲ, ਕਰੋ ਦਰਸ਼ਨ। ਅਸੀਂ ਇੱਥੇ ਮੋਟਰਸਾਈਕਲ ਪਾਰਕਿੰਗ 'ਤੇ ਲਾਤੇ ਸੀ ਅਤੇ ਅਸੀਂ ਗੁਰਦੁਆਰੇ ਮੱਥਾ ਟੇਕਣ ਚੱਲ ਗਏ ਸਾਰੇ ਜਣੇ। ਅੰਦਰਲਾ ਬਲੌਗ ਮੇਰੇ ਤੋਂ ਨਹੀਂ ਬਣਿਆ, ਸੋਰੀ। ਅਤੇ ਜਾਂਦੇ ਜਾਂਦੇ ਅਸੀਂ ਜਦੋਂ ਜਾਂਦੇ ਵੀ ਸ਼ੁਰੂ ਮੀਂਹ ਸ਼ੁਰੂ ਹੋ ਗਿਆ, ਫਿਰ ਅਸੀਂ ਰੁਕਣਾ ਸਹੀ ਸਮਝਿਆ ਅਤੇ ਅਸੀਂ ਰੁਕੇ ਸਾਰੇ ਜਣੇ ਇੱਕ ਥਾਂ 'ਤੇ। ਲਓ ਜੀ, ਮੋਟਰਸਾਈਕਲ ਆਪਣੇ ਸਾਈਡ 'ਤੇ ਲਾਇਓ ਆਪਾਂ ਸਾਰਿਆਂ ਨੇ। ਆਹ ਦੇਖੋ ਜੀ, ਇੱਕ ਆਪਣਾ ਮੁੰਡਾ ਇੱਧਰ ਵੀਡੀਓ ਸ਼ੂਟ ਕਰਾ ਰਿਹਾ ਹੈ ਅਤੇ ਅਸੀਂ ਫਿਰ ਤੁਰ ਪਏ ਆਪਣੇ ਅਗਲੇ ਸਫ਼ਰ ਵੱਲ ਨੂੰ। ਅਨੰਦਪੁਰ ਸਾਹਿਬ ਅਸੀਂ ਜਾ ਕੇ ਸਟਾਪ ਲਾਉਣਾ ਸੀ ਹੁਣ। ਪਹਿਲਾਂ ਸਾਡਾ ਪਲਾਨ ਸੀ ਅਸੀਂ ਨੈਣਾ ਦੇਵੀ ਵੀ ਜਾਈਏ, ਬਟ ਉੱਧਰ ਮਹੀਨਾ ਸਾਉਣ ਦਾ ਚੱਲ ਰਿਹਾ ਸੀਗਾ ਅਤੇ ਉੱਧਰ ਜਾਣਾ ਤਾਂ ਨਾਮੁਮਕਿਨ ਹੀ ਸੀਗਾ ਸਾਡੇ ਲਈ, ਰਸ਼ ਬਹੁਤ ਸੀਗਾ ਜੀ। ਅਤੇ ਅਸੀਂ ਅਨੰਦਪੁਰ ਸਾਹਿਬ, ਆਹ ਦੇਖੋ ਜੀ, ਇੱਥੋਂ ਅਨੰਦਪੁਰ ਸਾਹਿਬ ਸਿਰਫ 1 ਕਿਲੋਮੀਟਰ ਰਹਿ ਗਿਆ ਸੀ ਅਤੇ ਅਸੀਂ ਰੀਲਾਂ ਰੂਲਾਂ ਬਣਾਉਂਦੇ ਹੋਏ ਅਤੇ ਵਿੱਚ ਮੈਂ ਬਲੌਗ ਵੀ ਆਪਣਾ ਜਾਰੀ ਰੱਖਿਆ। ਆਹ ਲਓ ਜੀ, ਸਹੀ ਲੱਗ ਰਿਹਾ ਮੈਂ। ਅਤੇ ਆਹ ਦੇਖੋ ਆਪਣੇ ਸਿੰਘ ਆ ਜੀ, ਇਹਨੂੰ ਫੋਲੋ ਕਰਿਓ, ਨਵਾਂਸ਼ਹਿਰੀਆ ਜੱਟ ਹੈ ਜੀ ਇਹਦੀ ਆਈਡੀ।
ਆਹ ਦੇਖੋ ਸਾਰੇ ਸਿੰਘ ਜਾਂਦੇ ਹੋਏ ਅਨੰਦਪੁਰ ਸਾਹਿਬ ਵੱਲ ਨੂੰ। ਆਹ ਦੇਖੋ ਜੀ, ਅਸੀਂ ਦੋ ਸਿੰਘ, ਮੇਰੇ ਚਾਚੇ ਦਾ ਮੁੰਡਾ ਤੇ ਮੈਂ, ਇਹਨਾਂ ਨੂੰ ਦੇਖਦੇ ਹੋਏ ਕਿ ਕਰਦੇ ਕੀ ਪਏ ਆ ਇਹ। ਤੇ ਮੈਂ ਆਪਣੇ ਬਲੌਗ ਨੂੰ ਜਾਰੀ ਰੱਖਿਆ। ਤੇ ਆਹ ਦੇਖੋ, ਆਪਾਂ ਅਨੰਦਪੁਰ ਸਾਹਿਬ ਲਿਆ ਕੇ ਆਪਣੇ ਮੋਟਰਸਾਈਕਲ ਲਗਾਤੇ। ਰਾਹੋਂ ਵਾਲੇ ਜਿਹੜੇ ਮੁੰਡੇ ਸੀਗੇ, ਜਿਹੜੇ ਚਾਰ ਮੋਟਰਸਾਈਕਲ ਸਾਨੂੰ ਉੱਥੇ ਮਿਲੇ ਸੀ, ਉਹ ਨਿਕਲ ਗਏ ਸੀ। ਤੇ ਆਪਾਂ ਕੇਸਗੜ੍ਹ ਸਾਹਿਬ ਮੱਥਾ ਟੇਕਿਆ। ਸੋਰੀ, ਅੰਦਰਲਾ ਬਲੌਗ ਨਹੀਂ ਬਣਿਆ। ਆਹ ਦੇਖੋ ਜੀ, ਕੀਰਤਪੁਰ ਸਾਹਿਬ ਸਾਡੇ ਸਿੰਘ। ਅਸੀਂ ਨੀ ਇੱਧਰ ਹੋ ਕੇ ਪੰਗਾ ਲਿਆ ਭਾਜੀ। ਇਹ ਦੇਖੋ ਕਿੱਦਾਂ ਕਰਨ ਲੱਗੇ ਹੋਏ, ਸਾਰੇ ਸਿੰਘ ਆਪਣੇ ਨਹਾਉਂਦੇ ਹੋਏ, ਅਸੀਂ ਦੂਰੇ ਸੀ। ਤੇ ਆਹ ਲਓ ਜੀ, ਪੈ ਗਿਆ ਪੰਗਾ। ਇਹ ਹੈ ਜੀ ਜਿਹੜੇ ਭੱਦੀ ਹੋਰਨ ਮਾਰਦੇ ਜਾ ਰਹੇ ਸੀ ਨਾ, ਇਹ ਉਹੀ ਪੰਗੇ ਆ ਜੀ। ਹੋਰਨ ਹੋਰਨ ਸਭ ਪੱਟਤੇ। ਫਿਰ ਆਪਾਂ ਹੌਲੀ ਹੌਲੀ ਘਰਾਂ ਵੱਲ ਨੂੰ ਹੋ ਗਏ। ਸਾਰਿਆਂ ਦਾ ਮੂਡ ਆਫ ਸੀ। ਆਹ ਜ਼ਿਆਦਾ ਮੂਡ ਆਫ ਸੀ ਜਿਹੜਾ ਪਿੱਛੇ ਪਿੱਛੇ ਆਉਂਦਾ ਨਾ ਨੀਲੀ ਟੀ-ਸ਼ਰਟ ਵਾਲਾ ਜੱਸ। ਲੋ ਜੀ, ਫੋਨ ਨੇ ਵੀ ਜਵਾਬ ਦੇ ਦਿੱਤਾ ਤੇ ਸਾਰੇ ਫਿਰ ਗੁਰਦੁਆਰੇ ਸਾਹਿਬ ਬੈਠੇ ਲੰਗਰ ਲੂੰਗਰ ਖਾਣ, ਚਾਹ ਪੀਤੀ ਤੇ ਨਜ਼ਾਰੇ ਲੈਂਦੇ ਹੋਏ ਘਰਾਂ ਨੂੰ ਵਾਪਸ ਪਰਤ ਰਹੇ ਸੀ। ਉਹ ਦੇਖੋ ਜੀ, ਸਿੰਘ ਸਾਰੇ ਬੈਠੇ ਚਾਹਾਂ ਪੀ ਰਹੇ। ਆਹ ਦੇਖੋ ਜੀ ਆਪਣਾ ਸਟਾਈਲ, ਆਹ ਦੇਖੋ ਜੀ, ਇਹਨੂੰ ਕਹਿੰਦੇ ਨੇ ਜੱਸ। ਇਹ ਕਰਾ ਕੇ ਆਇਆ ਆਪਣਾ ਤਾਜ਼ਾ ਤਾਜ਼ਾ ਚਲਾਨ ਤੇ ਹਲੇ ਵੀ ਨਹੀਂ ਟਿਕ ਰਿਹਾ ਸੀ। ਤੇ ਆਪਣੀ ਕੁਛ ਰੀਲ ਪੁਰਾਣੀ। ਤੇ ਦੇਖੋ ਜੀ, ਸਾਡਾ ਇੱਦਾਂ ਦਾ ਐਕਸਪੀਰੀਅੰਸ, ਇੱਦਾਂ ਦਾ ਮਤਲਬ ਰਿਹਾ ਸਾਡਾ ਅੱਜ ਦਾ ਦਿਨ। ਤੇ ਸਾਡਾ ਪਹਿਲਾ ਬਲੌਗ ਸੀ। ਪਲੀਜ਼ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ ਯਾਰ। ਮੇਰੀ ਵੌਇਸ ਓਵਰ ਪਤਾ ਨਹੀਂ ਮੈਨੂੰ ਕਿੱਦਾਂ ਦੀ ਆ ਰਹੀ ਹੈ। ਚਲੋ ਮਿਲਦੇ ਹਾਂ ਨੈਕਸਟ ਬਲੌਗ ਵਿੱਚ। Bye bye.